ਸਤਿ ਸ਼੍ਰੀ ਅਕਾਲ ਦੋਸਤੋ, ਇਹ ਦੁਨੀਆ ਦਾ ਸਭ ਤੋਂ ਸਿਆਣਾ ਬਲਦ ਹੈ। ਲੁਧਿਆਣੇ ਇੱਕ ਗਊਸ਼ਾਲਾ ਦੇ ਵਿੱਚ ਇਸ ਨੂੰ ਰੱਖਿਆ ਹੈ। ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਕੰਮ ਕਰਦਾ ਹੈ, ਆਪਣੇ ਆਪ ਕਰਦਾ। ਪੱਠੇ ਲਿਆਉਣ ਤੋਂ ਲਾ ਕੇ ਗਊਸ਼ਾਲਾ ਦਾ ਗੋਹਾ ਸਿੱਟਣ ਤੱਕ ਇਹਨੂੰ ਕਿਸੇ ਇਨਸਾਨ ਦੀ ਜ਼ਰੂਰਤ ਨਹੀਂ। ਆਹ ਦੇਖੋ ਕਿਵੇਂ ਇਹ ਆਪਣੇ ਆਪ ਹੁਣ ਰੇਹੜੀ ਦੇ ਵਿੱਚ ਜੁੜ ਗਿਆ ਤੇ ਆਪਣੀ ਮੰਜ਼ਿਲ ਦੇ ਵੱਲ ਚਾਲੇ ਪਾਉਣ ਲੱਗਿਆ। ਜੇ ਆਪਾਂ ਇਹਨੂੰ ਦੁਨੀਆ ਦਾ ਸਭ ਤੋਂ ਸਿਆਣਾ ਬਲਦ ਕਹਿ ਦਈਏ ਤਾਂ ਵੀ ਕੋਈ ਅਤਿਕਥਨੀ ਨਹੀਂ ਹੋਊ। ਇਹਨੇ ਸਾਰੇ ਕੰਮ ਬਗੈਰ ਇਨਸਾਨ ਤੋਂ ਆਪਣੇ ਆਪ ਕਰਨੇ ਨੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਫੋਲੋ ਕਰ ਲਿਓ। ਦੇਖੋ ਹੁਣ ਇਹ ਪੱਠੇ ਲੈਣ ਵਾਸਤੇ ਜਾ ਰਿਹਾ। ਉੱਧਰੋਂ ਇਨਸਾਨਾਂ ਨੇ ਇਹਦੇ ਵਿੱਚ ਪੱਠੇ ਲੱਦ ਦੇਣੇ ਨੇ ਤੇ ਇੱਧਰ ਇਨਸਾਨਾਂ ਨੇ ਪੱਠੇ ਲਾਹ ਲੈਣੇ ਨੇ। ਰਸਤੇ ਦਾ ਜੋ ਸਫ਼ਰ ਹੈ, ਇਹਨੇ ਸਾਰਾ ਆਪਣੇ ਆਪ ਕਰਨਾ। ਜਿੰਨੀ ਵੀ ਮਰਜ਼ੀ ਭੀੜੀ ਜਗ੍ਹਾ ਹੋਵੇ, ਇਹਨੇ ਆਪਣੇ ਆਪ ਰੇਹੜੀ ਨੂੰ ਕੰਟਰੋਲ ਕਰਕੇ ਬਗੈਰ ਕਿਸੇ ਚੀਜ਼ 'ਚ ਟੱਚ ਹੋਣ ਤੋਂ ਮੁੜਨਾ। ਆਹ ਦੇਖੋ, ਪੱਠਿਆਂ ਦੀਆਂ ਪੰਡਾਂ ਲੈ ਕੇ ਇਹ ਜਿਸ ਜਗ੍ਹਾ 'ਤੇ ਇਹ ਪੱਠੇ ਲਾਹੁਣੇ ਨੇ, ਆਪਣੇ ਆਪ ਪਹੁੰਚ ਜੂਗਾ। ਉੱਥੇ ਪਹਿਲਾਂ ਤੋਂ ਹੀ ਜੋ ਇਨਸਾਨ ਨੇ, ਉਹਨਾਂ ਨੇ ਪੱਠੇ ਲਾਹ ਕੇ ਪੱਲੀਆਂ ਵਗੈਰਾ ਰੇਹੜੀ ਦੇ ਵਿੱਚ ਫੇਰ ਰੱਖ ਦੇਣੀਆਂ ਨੇ। ਇਹਨੇ ਫੇਰ ਆਪਣੀ ਮੰਜ਼ਿਲ ਦੇ ਵੱਲ ਚਾਲੇ ਪਾ ਦੇਣੇ ਨੇ। ਦੇਖੋ, ਵੀਡੀਓ ਨੂੰ ਪੂਰਾ ਦੇਖਿਓ, ਸਕਿੱਪ ਨਾ ਕਰਿਓ। ਦੇਖੋ, ਪੰਡਾਂ ਖਾਲੀ ਕਰਨ ਤੋਂ ਬਾਅਦ ਪੱਲੀਆਂ ਵਿੱਚ ਲੱਦ ਦਿੱਤੀਆਂ। ਹੁਣ ਦੇਖੋ ਇਹਨੇ ਕਿਵੇਂ ਵਧੀਆ ਤਰੀਕੇ ਦੇ ਨਾਲ ਇਹਨਾਂ ਕੌਲਿਆਂ ਦੇ ਉੱਪਰ ਦੀ ਆਪਣੇ ਆਪ ਨੂੰ ਮੋੜਨਾ ਬਗੈਰ ਕਿਸੇ ਚੀਜ਼ 'ਚ ਟੱਚ ਹੋਣ ਤੋਂ। ਇੱਕ ਸ਼ੇਅਰ ਤਾਂ ਲਾਜ਼ਮੀ ਬਣਦਾ ਇਸ ਪਸ਼ੂ ਦੇ ਨਾਂ 'ਤੇ। ਲਾਇਕ ਤੇ ਕਮੈਂਟ ਜ਼ਰੂਰ ਕਰ ਦਿਓ। ਦੇਖੋ ਕਿਵੇਂ ਮੁੜਿਆ। ਦੇਖੋ, ਦੇਖੋ, ਪੂਰੇ ਪਿਆਰ ਦੇ ਨਾਲ ਲਗਾਤਾਰ ਸਾਰਾ ਦਿਨ ਇਹਨੇ ਆਪਣੇ ਆਪ ਕੰਮ ਆਪਣੇ ਆਪ ਕਰਦੇ ਰਹਿਣੇ ਨੇ। ਦੇਖੋ ਹੁਣ ਟੋਕਰੇ ਕੱਖਾਂ ਦੇ ਭਰ ਕੇ ਆ ਗਏ। ਇਹਨੇ ਆਪਣੇ ਆਪ ਖੁਰਲੀ ਦੇ ਕੋਲ ਖੜ੍ਹ ਜਾਣਾ। ਉੱਥੇ ਜੋ ਪਹਿਲਾਂ ਤੋਂ ਮੌਜੂਦ ਵਿਅਕਤੀ ਆ, ਉਹਨੇ ਇਹਨਾਂ ਨੂੰ ਲਾਹ ਕੇ ਖੁਰਲੀ ਦੇ ਵਿੱਚ ਪਾ ਦੇਣਾ ਤੇ ਬਲਦ ਨੇ ਆਪਣੇ ਆਪ ਵਾਪਸ ਹੋ ਜਾਣਾ। ਆਹ ਦੇ ਹੁਣ ਇਹਨੇ ਵਿਅਕਤੀ ਨੇ ਇਹ ਜੋ ਰੇਹੜੀ ਆ ਗੋਹੇ ਦੀ ਭਰਤੀ। ਹੁਣ ਗੋਹਾ ਜਿੱਥੇ ਸਿੱਟਣਾ, ਉੱਥੇ ਇਹਨੇ ਆਪਣੇ ਆਪ ਲੈ ਕੇ ਰੇਹੜੀ ਚਲੇ ਜਾਣਾ। ਉੱਥੇ ਬੰਦੇ ਆਪਣੇ ਆਪ ਰੇਹੜੀ ਨੂੰ ਖਾਲੀ ਕਰਨਗੇ ਤੇ ਰੇਹੜੀ ਵਾਪਸ ਲੈ ਕੇ ਇਹਨੇ ਫਿਰ ਉੱਥੇ ਜਗ੍ਹਾ 'ਤੇ ਆ ਜਾਣਾ। ਦੇਖੋ, ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਇਕ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਦੇਖੋ, ਪਿੱਛੇ ਆ ਰਿਹਾ ਵਾਪਸ ਆਪਣੇ ਆਪ ਗਾੜੀ ਖਾਲੀ ਕਰਨ ਕੇ। ਦੇਖੋ, ਦੇਖ, ਹੁਣ ਅੱਗੇ ਵਧੂ। ਇਸ ਬਲਦ ਨੂੰ ਕਦੇ ਵੀ ਬੰਨ੍ਹਿਆ ਨਹੀਂ ਜਾਂਦਾ। ਕੰਮ ਤੋਂ ਵਿਹਲਾ ਹੋ ਕੇ ਇਹ ਇਸੇ ਤਰ੍ਹਾਂ ਹੀ ਖੁੱਲ੍ਹੇ ਵਿੱਚ ਫਿਰਦਾ ਰਹਿੰਦਾ। ਦੇਖੋ ਕਿਵੇਂ ਖਰਮਸਤੀਆਂ ਕਰ ਰਿਹਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।